ਲੁਧਿਆਣਾ ਦੇ ਵਿੱਚ ਇਲਾਕਾ ਸ਼ੇਰਪੁਰ ਦੇ ਵਿੱਚੋਂ ਇੱਕ ਨੀਲੇ ਡਰਮ ਦੇ ਵਿੱਚੋਂ ਲਾਸ਼ ਬਰਾਮਦ ਮਿਲੀ ਸੀ ਪੰਜਾਬ ਪੁਲਿਸ ਨੂੰ।
ਉਹ ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ ਵੀ ਇੱਕ ਥ੍ਰੀ ਵੀਲਰ ਵਾਲੇ ਨੇ ਸੁੱਟ ਕੇ ਗਿਆ। ਉਹ ਥ੍ਰੀ ਵੀਲਰ ਵਾਲੇ ਸੀ, ਜਦੋਂ ਹੌਲੀ ਹੌਲੀ ਚੈੱਕ ਕੀਤੇ ਅਸੀਂ, ਥ੍ਰੀ ਵੀਲਰ ਵਾਲਾ ਸਾਡੇ ਹੱਥ ਆ ਗਿਆ।
ਜਿਹਦੀ ਮੌਤ ਹੋਈ ਹੈ, ਪਿੱਛੋਂ ਦੀ ਕਿੱਥੋਂ ਦਾ ਹੈ ਤੇ ਲੁਧਿਆਣਾ ਦੇ ਵਿੱਚ ਕਦੋਂ ਆਇਆ ਸੀਗਾ?
ਇਹ ਨਾ 5-6 ਸਾਲ ਦਾ ਇੱਥੇ ਆ, ਲੇਬਰਮੈਨ ਆ, ਬਿਹਾਰ ਦਾ ਰਹਿਣ ਵਾਲਾ, ਪਰਦੇਸੀ ਆਦਮੀ ਆ, ਲੇਬਰ ਕਰਦਾ, ਰੋਜੀ ਰੋਟੀ ਦੀ ਤਲਾਸ਼ 'ਚ ਆਇਆ ਵਾ। ਇਹ ਰਾਤ ਨੂੰ ਜਿਵੇਂ ਦੋਸਤ ਮਿੱਤਰ ਇਕੱਠੇ ਹੋ ਜਾਂਦੇ ਆ, ਇਹ ਉਹਦੇ ਘਰੇ ਗਿਆ, 10 ਕੁ ਮਿੰਟ ਬੈਠ ਕੇ ਕੋਈ ਗੱਲਬਾਤ ਕੀਤੀ ਤੇ ਉਹਨੇ ਜਿਹੇ ਲੜ ਪਏ, ਲੜ ਪਏ, 6 ਦੇ 6 ਉਹਨੂੰ ਕੁੱਟਣ ਲੱਗ ਪਏ ਤੇ 10 ਕੁ ਮਿੰਟ 'ਚ ਬੇਸੁਰਤ ਹੋ ਗਿਆ। ਸਾਰੀ ਰਾਤ ਇਹਨਾਂ ਨੇ ਉਹਨੂੰ ਚਾਹੀਦਾ ਤੇ ਸੀ ਵੀ ਸਿਵਲ ਹਸਪੀਟਲ ਦਾਖਲ ਕਰਾਉਣ ਦੀ, ਇਹਨਾਂ ਨੇ ਕਰਾਇਆ ਨਹੀਂ। ਉਹ ਜਦੋਂ ਸਹਿਕਦਾ ਰਿਹਾ, ਦਿਨ ਚੜ੍ਹਦੇ ਨੂੰ ਮਰ ਗਿਆ। ਹੁਣ ਦਿਨ ਚੜ੍ਹਦੇ ਨੂੰ ਮਰ ਗਿਆ ਤੇ ਲਾਸ਼ ਵੀ ਟਿਕਾਣੇ ਲਾਉਣੀ ਸੀ। ਇਹਨਾਂ ਨੇ ਨੀਲਾ ਡਰਮ ਲਿਆਂਦਾ, ਡੈੱਡ ਬੋਡੀ ਇਕੱਠੀ ਕੀਤੀ, ਰੱਸੀ ਨਾਲ ਬੰਨ੍ਹ ਕੇ ਉਹਦੇ ਵਿੱਚ ਪਾਤੀ। ਸ਼ਾਮ ਪੈ ਗਈ ਤੇ ਰਾਤ ਨੂੰ ਇਹ ਇੱਥੇ ਸ਼ੇਰਪੁਰ ਚੌਂਕ ਲਾਗੇ ਸਿੱਟ ਗਏ।
ਪੰਜਾਬ ਦੇ ਲੁਧਿਆਣਾ ਦੇ ਵਿੱਚ ਇਲਾਕਾ ਸ਼ੇਰਪੁਰ ਦੇ ਵਿੱਚੋਂ ਇੱਕ ਨੀਲੇ ਡਰਮ ਦੇ ਵਿੱਚੋਂ ਲਾਸ਼ ਬਰਾਮਦ ਮਿਲੀ ਸੀ ਪੰਜਾਬ ਪੁਲਿਸ ਨੂੰ ਤੇ ਉੱਥੇ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਕਤਲਕਾਂਡ ਦਾ ਮਾਮਲਾ ਦੱਸਿਆ ਸਾਹਮਣੇ ਆਇਆ ਵਾ ਤੇ ਅੱਜ ਅਹਿਮ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਨੇ, ਆਰੋਪੀ ਸਾਹਮਣੇ ਆਏ ਨੇ। ਪੰਜਾਬ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਉਹਨਾਂ ਆਰੋਪੀਆਂ ਨੂੰ ਕਾਬੂ ਕੀਤਾ ਵਾ। ਮੇਰੇ ਨਾਲ ਏਸੀਪੀ ਸਤਵਿਰਕ ਜੁੜ ਚੁੱਕੇ ਨੇ, ਗੱਲਬਾਤ ਕਰਦੇ ਇਹਨਾਂ ਨਾਲ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। 25 ਜੂਨ ਨੂੰ ਕਰੀਬ 10 ਵਜੇ ਸ਼ੇਰਪੁਰ ਚੌਂਕ ਲਾਗੇ ਨਾ ਇੱਕ ਖਾਲੀ ਪਲਾਟ ਪੈਂਦਾ ਆ, ਲਾਈਨਾਂ ਦੇ ਪਾਸੇ, ਸਲਿੱਪ ਰੋਡ ਜਿਹੜੀ ਜੀਟੀ ਰੋਡ ਤੇ ਆ, ਉਹਦੇ ਨਾਲ ਪੈਂਦਾ। ਉਹਦੇ ਵਿਚਾਲੇ ਕਰੀਬ 1000 ਕੁ ਗਜ ਦਾ ਪਲਾਟ ਸੀਗਾ। ਇੱਕ ਨੀਲੇ ਰੰਗ ਦਾ ਡਰਮ ਦੀ ਇਤਲਾਹ ਆਈ ਤੇ ਪਹਿਲਾਂ ਉੱਥੇ ਐਸਐਚਓ ਸ਼ੇਰਪੁਰ ਗਏ, ਉਹਨਾਂ ਨੇ ਦੱਸਿਆ। ਚਲੋ ਮੈਂ ਵੀ ਮੌਕੇ ਤੇ ਗਿਆ ਸੀਗਾ, ਸਰ ਵੀ, ਐਸਪੀ ਸਾਹਿਬ ਵੀ ਆਏ ਸੀਗੇ। ਤੇ ਉੱਥੇ ਅਸੀਂ ਆਪਦੇ ਆਪਦੇ ਹਿਸਾਬ ਨਾਲ ਜੋ ਵੀ ਸਾਡੀ ਜੱਜਮੈਂਟ ਸੀਗੀ, ਅਸੀਂ ਉਹਦੇ ਐਫਐਸਐਲ ਟੀਮ ਸਾਡੀ ਆਈ, ਡੌਗ ਸਕੁਆਡ ਵੀ ਆਇਆ ਸੀਗਾ ਤੇ ਫਿੰਗਰਪ੍ਰਿੰਟ ਵਾਲੇ ਵੀ ਆਏ ਸੀਗੇ। ਉਹਨਾਂ ਨੇ ਕੁਛ ਸਾਨੂੰ ਲੀਡ ਦਿੱਤੀਆਂ। ਅਸੀਂ ਉਸ ਤੋਂ ਬਾਅਦ ਸੇਫ ਸਿਟੀ ਚੈੱਕ ਕੀਤਾ। ਸੇਫ ਸਿਟੀ ਚੈੱਕ ਕੀਤਾ, ਦੇਖੋ ਸੇਫ ਸਿਟੀ ਤਾਂ ਸਾਰੇ ਸ਼ਹਿਰ ਜਿੱਥੇ ਮਰਜ਼ੀ ਲੋਕ ਜਾਓ, ਸੇਫ ਸਿਟੀ ਤੇ ਤੁਸੀਂ ਆਈ ਜਾਓਗੇ, ਜਿੱਥੇ ਮਰਜ਼ੀ ਲੁਕ ਜਾਓ ਜਾ ਕੇ, ਕੋਈ ਲੁਕੋ ਨਹੀਂ ਹੈਗਾ, ਜਿੱਥੇ ਮਰਜ਼ੀ ਲੁਕ ਜਾਓ। ਉਹ ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ ਵੀ ਇੱਕ ਥ੍ਰੀ ਵੀਲਰ ਵਾਲੇ ਨੇ ਸੁੱਟ ਕੇ ਗਿਆ। ਉਹ ਥ੍ਰੀ ਵੀਲਰ ਵਾਲੇ ਸੀ, ਜਦੋਂ ਹੌਲੀ ਹੌਲੀ ਚੈੱਕ ਕੀਤੇ ਅਸੀਂ, ਥ੍ਰੀ ਵੀਲਰ ਵਾਲਾ ਸਾਡੇ ਹੱਥ ਆ ਗਿਆ। ਉਹਨੇ ਪੁੱਛਗਿੱਛ ਕੀਤੀ ਤਾਂ ਉਹਨੇ ਸਾਨੂੰ ਬਰੀਕ ਕਰਤੀ ਗੱਲ ਕਿ ਭਾਈ ਅਸਲ ਗੱਲ ਆ ਨਹੀਂ ਆ ਹੋਈ ਆ। ਇੱਕ ਡਰਮ ਸਲੇਮ ਟਾਬਰੀ ਚੌਂਕ ਚੋਂ ਮੇਰੇ ਡਰਮ ਤੇ ਥ੍ਰੀ ਵੀਲਰ ਤੇ ਰੱਖਿਆ ਤੇ ਰੱਖ ਕੇ ਇੱਥੇ ਸਿੱਟ ਗਏ ਸੀਗੇ। ਉਹਨੂੰ ਗਾਹਾਂ ਪੁੱਛਿਆ, ਉਹ ਕੁਦਰਤੀ ਜਾਣਦਾ ਜਾਣਦਾ ਸੀ ਉਹਨਾਂ ਬੰਦਿਆਂ ਨੂੰ। ਉਹ ਸਾਨੂੰ ਉਹਨਾਂ ਦੇ ਘਰ ਲੈ ਗਿਆ। ਉਹ ਜਾਂਦੇ ਸਿੱਧੇ ਘਰੇ ਘਰੇ ਇਕੱਠੇ ਬੈਠੇ ਮਿਲ ਗਏ। ਚਲੋ ਪਹਿਲਾਂ ਤਾਂ ਬੰਦਾ ਆਨਾਕਾਨੀ ਕਰਦਾ ਹੁੰਦਾ ਕਿ ਵੀ ਹੌਲੀ ਹੌਲੀ ਜਦੋਂ ਡਿਟੇਲ ਪੁੱਛਗਿੱਛ ਹੋਈ ਤਾਂ ਉਹਨਾਂ ਨੂੰ ਇਹ ਗੱਲ ਸਵੀਕਾਰ ਕਰਨੀ ਪਈ ਸੀ ਕਿ ਇਹ ਗਲਤੀ ਸਾਡੇ ਤੋਂ ਹੋਈ ਆ। ਹਾਂਜੀ, ਇਹ ਛੇ ਜਣੇ ਨੇ, ਇਹ 'ਚੋਂ ਦੋ ਜੁਵਨਾਈਲ ਨੇ, ਮਤਲਬ ਤਿੰਨ ਭਰਾ ਨੇ, ਮੰਮੀ ਡੈਡੀ ਨੇ, ਇੱਕ ਉਹਨਾਂ ਦਾ ਦੋਸਤ ਆ।
6 ਜਣੇ, ਇਹਨੇ 6 ਜਣੇ ਨੇ ਇਹਨੂੰ, ਮੇਰੇ ਮੁੰਡੇ ਨੂੰ ਕੁੱਟ ਕੇ ਮਾਰਿਆ ਵਾ।
ਸਰ, ਜਿਹਦੀ ਮੌਤ ਹੋਈ ਹੈ, ਇਹ ਪਿੱਛੋਂ ਦੀ ਕਿੱਥੋਂ ਦਾ ਹੈ ਤੇ ਲੁਧਿਆਣੇ ਦੇ ਵਿੱਚ ਕਦੋਂ ਆਇਆ ਸੀਗਾ?
ਇਹ ਨਾ 5-6 ਸਾਲ ਦਾ ਇੱਥੇ ਆ, ਲੇਬਰਮੈਨ ਆ, ਬਿਹਾਰ ਦਾ ਰਹਿਣ ਵਾਲਾ ਵਾ, ਪਰਦੇਸੀ ਆਦਮੀ ਆ, ਲੇਬਰ ਕਰਦਾ, ਰੋਜੀ ਰੋਟੀ ਦੀ ਤਲਾਸ਼ 'ਚ ਆਇਆ ਵਾ। ਆਰਤੀ ਚੌਂਕ ਦੇ ਲਾਗੇ ਦਾ ਕਮਰਾ ਹੈਗਾ, ਅਸੀਂ ਕਮਰਾ ਵੀ ਦੇਖ ਰਹੇ ਹਾਂ ਤੇ ਕੋਈ ਫਰਦਰ ਲੀਡ ਮਿਲਦੀ ਹੈ, ਉਹਨੂੰ ਉਸ ਹਿਸਾਬ ਨਾਲ ਫਾਈਲ ਅਟੈਚ ਕਰਾਂਗੇ।
ਤੇ ਇਹਦਾ ਕੋਈ ਵਿਆਹ ਵੀ ਹੋਇਆ ਸੀਗਾ ਕਿ ਅਨਮੈਰਿਡ ਸੀਗਾ?
ਹਾਲੇ ਤੱਕ ਗੱਲ ਸਾਹਮਣੇ ਨਹੀਂ ਆਈ ਜੀ।
ਅਜੇ ਤੱਕ ਨਹੀਂ ਗੱਲ ਸਾਹਮਣੇ ਆਈ।
ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਇਹਦੇ ਘਰ ਦੇ ਸਾਹਮਣੇ ਆਉਣ ਤੇ ਕਈ ਗੱਲਾਂ ਸਾਨੂੰ ਵੀ ਨਹੀਂ ਪਤਾ ਹੁੰਦੀਆਂ, ਸਾਨੂੰ ਦੱਸਣ ਇਹ ਆ ਕੇ।
ਤੇ ਹੂੰ ਹੂੰ
ਇਹ ਜਿਹੜਾ ਬੰਦਾ ਹੈਗਾ, ਇਹਦੇ ਨਾਲ ਦੇ ਮੁੰਡੇ ਨੀਰਜ ਕੁਮਾਰ ਦਾ ਦੋਸਤ ਸੀਗਾ। ਇਹ ਰਾਤ ਨੂੰ ਜਿਵੇਂ ਦੋਸਤ ਮਿੱਤਰ ਇਕੱਠੇ ਹੋ ਜਾਂਦੇ ਆ, ਇਹ ਉਹਦੇ ਘਰੇ ਗਿਆ, 10 ਕੁ ਮਿੰਟ ਬੈਠ ਕੇ ਕੋਈ ਗੱਲਬਾਤ ਕੀਤੀ, ਪੈਗ ਲਾਇਆ ਨਹੀਂ ਲਾਇਆ, ਅਸੀਂ ਪੁਸ਼ਟੀ ਨਹੀਂ ਕਰਦੇ ਜੀ ਇਸ ਗੱਲ ਦੀ।
ਹੂੰ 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 ਹੂੰ
ਤੇ ਉਹਨੇ ਜਿਹੇ ਲੜ ਪਏ, ਲੜ ਪਏ, 6 ਦੇ 6 ਉਹਨੂੰ ਕੁੱਟਣ ਲੱਗ ਪਏ ਘਰੇ।
ਹੂੰ
ਹੁਣ 6 ਬੰਦੇ ਕੁੱਟਣ ਵਾਲੇ ਤੇ ਇੱਕ ਕੁੱਟ ਖਾਣ ਵਾਲਾ, ਤੇ 10 ਕੁ ਮਿੰਟ 'ਚ ਬੇਸੁਰਤ ਹੋ ਗਿਆ। ਸਾਰੀ ਰਾਤ ਇਹਨਾਂ ਨੇ ਉਹਨੂੰ ਚਾਹੀਦਾ ਤੇ ਅਸੀਂ ਵੀ ਸਿਵਲ ਹਸਪੀਟਲ ਦਾਖਲ ਕਰਾਉਣ ਦੀ, ਇਹਨਾਂ ਨੇ ਕਰਾਇਆ ਨਹੀਂ।
ਹੂੰ
ਉਹ ਵਿਚਾਰਾ ਸਹਿਕਦਾ ਰਿਹਾ, ਦਿਨ ਚੜ੍ਹਦੇ ਨੂੰ ਮਰ ਗਿਆ।
ਹੂੰ
ਹੁਣ ਦਿਨ ਚੜ੍ਹਦੇ ਮਰ ਗਿਆ ਤੇ ਲਾਸ਼ ਵੀ ਟਿਕਾਣੇ ਲਾਉਣੀ ਸੀ। ਇਹਨਾਂ ਨੇ ਇੱਕ ਨੀਲਾ ਡਰਮ ਲਿਆਂਦਾ, ਡੈੱਡ ਬੋਡੀ ਇਕੱਠੀ ਕੀਤੀ, ਰੱਸੀ ਨਾਲ ਬੰਨ੍ਹ ਕੇ ਉਹਦੇ ਵਿੱਚ ਪਾਤੀ।
ਹੂੰ
ਦਿਨ ਢਲਣ ਦੀ ਉਡੀਕ ਕੀਤੀ, ਸ਼ਾਮ ਪੈ ਗਈ ਤੇ ਰਾਤ ਨੂੰ ਇਹ ਇੱਥੇ ਸ਼ੇਰਪੁਰ ਚੌਂਕ ਲਾਗੇ ਸਿੱਟ ਗਏ।
ਹੂੰ
ਦੂਜੇ ਦਿਨ ਡੈੱਡ ਬੋਡੀ ਸਾਨੂੰ ਮਿਲੀ।
ਹੂੰ
ਬਾਕੀ ਕੁਦਰਤੀ ਖੇਡ ਹੈ ਜੀ, ਕ੍ਰਾਈਮ ਲੁਕਦਾ ਨਹੀਂ ਹੁੰਦਾ ਕਦੇ ਵੀ।
ਸਰ, ਇਹੋ ਜਿਹੀ ਇੱਕ ਹੋਰ ਮਾਮਲਾ ਜੇ ਕਿ ਪਿਛਲੇ ਸਾਲ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਇੱਕ ਸੂਟਕੇਸ ਦੇ ਵਿੱਚ ਲਾਈਨਾਂ ਦੇ ਕੋਲੋਂ ਇੱਕ ਟੁਕੜੇ ਦੇ ਵਿੱਚ ਉਹਦੇ ਟੁਕੜੇ ਵਿੱਚ ਇੱਦਾਂ ਸੁੱਟ ਗਏ।
ਉਹਦਾ ਮੈਨੂੰ ਨਹੀਂ ਪਤਾ ਹੈਗਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜਿਹੜੇ 6 ਲੋਕ ਤੁਸੀਂ ਗ੍ਰਿਫਤਾਰ ਕੀਤੇ ਆ, ਇਹ ਰਹਿਣ ਵਾਲੇ ਕਿੱਥੇ ਨੇ, ਕੀ ਕਰਦੇ ਨੇ, ਕੀ ਮਾਮਲਾ ਕੀ ਹੋਇਆ ਸੀ, ਕੀ ਲੜਾਈ ਝਗੜਾ ਹੋਇਆ ਸੀ ਇਹਨਾਂ ਦੇ ਆਪਸ 'ਚ?
ਦੇਖੋ, ਪਤਾ ਕੀ ਹੈ ਜੀ, ਕ੍ਰਾਈਮ ਕਿਹੜੇ ਲੋਕ ਕਰਦੇ ਆ, ਕਿਹੜੇ ਨਹੀਂ ਕਰਦੇ, ਕਿਸੇ ਸਪੈਸੀਫਿਕ ਏਰੀਆ ਨੂੰ ਆਪਾਂ ਟਾਰਗੇਟ ਨਹੀਂ ਕਰ ਸਕਦੇ ਹੁੰਦੇ। ਕ੍ਰਾਈਮ ਤਾਂ ਕੋਈ ਵੀ ਕਿਹੋ ਜਿਹਾ ਵੀ ਕਰ ਸਕਦਾ ਆ।
ਹੂੰ
ਜੇ ਆਪਾਂ ਕਹਿ ਦਈਏ ਜੀ ਵੀ ਇਸ ਏਰੀਏ ਦੇ ਲੋਕ ਵੱਧ ਕ੍ਰਾਈਮ ਕਰਦੇ ਆ, ਇਸ ਦੇ ਘੱਟ ਕਰਦੇ ਆ, ਸਾਰੇ ਕ੍ਰਾਈਮ ਕਰਦੇ ਆ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ, ਇੱਦਾਂ ਹੀ ਚੱਲਦਾ ਆ।
ਹੂੰ ਹੂੰ
ਵੱਡਾ ਕ੍ਰਾਈਮ ਕਰੂਗਾ, ਉਹਨੇ ਫੜਿਆ ਹੀ ਜਾਣਾ ਹੈ।
ਇਹਨਾਂ ਦੇ ਵਿੱਚੋਂ ਕੋਈ ਲੇਡੀ ਵਗੈਰਾ ਵੀ ਫੜੀ ਗਈ ਹੈ?
ਇਹਨਾਂ ਦੀ ਮਾਤਾ ਫੜੀ ਗਈ ਹੈ ਜੀ। ਉਹਨੇ ਜਦੋਂ ਇਹਨਾਂ ਨੂੰ ਮਰੇ ਹੋਏ ਨੂੰ ਬੰਨਿਆ, ਚਾਹੀਦਾ ਤੇ ਸੀ ਜਦੋਂ ਸਹਿਕਦਾ ਸੀਗਾ ਇਹਨੂੰ ਹਸਪੀਟਲ ਲੈ ਕੇ ਜਾਂਦੇ, ਨਹੀਂ ਲੈ ਕੇ ਗਏ।
ਹੂੰ ਹੂੰ
ਇਹਨਾਂ ਨੇ ਉਹਨੂੰ ਬੰਨ੍ਹ ਕੇ ਉੱਥੇ ਸਿੱਟ ਕੇ ਸ਼ੇਰਪੁਰ ਲਾਗੇ।
ਪੁਲਿਸ ਨੇ ਕਿੰਨੀ ਕੁ ਦੇਰ ਬਾਅਦ ਗੁੱਥੀ ਸੁਲਝਾਈ ਹੈ ਕਤਲ ਕਾਂਡ?
ਕਰੀਬ 30 ਤੋਂ 35 ਘੰਟੇ ਦੇ ਵਿੱਚ ਵਿੱਚ ਡੈਡ ਸਾਰੇ ਦੀ ਸਾਰੀ ਵਾਰਦਾਤ ਟਰੇਸ ਹੋ ਕੇ ਅਰੈਸਟ ਪੈ ਗਈ ਸੀ ਸਾਰਿਆਂ ਦੀ।
ਹੂੰ
ਹਾਂਜੀ।
ਠੀਕ ਹੈ, ਬਿਲਕੁਲ 30 ਤੋਂ 35 ਘੰਟੇ ਜਿਹੜੇ ਕਿ ਹੈ ਪੁਲਿਸ ਪਾਰਟੀ ਨੇ ਇਸ ਕਤਲਕਾਂਡ ਦੀ ਗੁੱਥੀ ਨੂੰ ਸੁਲਝਾਇਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਾਲ ਪਹਿਲਾਂ ਇੱਕ ਸੂਟ ਕੇਸ ਦੇ ਵਿੱਚ ਹੀ ਇੱਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ ਤੇ ਉਹਦੇ ਅੱਜ ਤੱਕ ਕੋਈ ਵੀ ਇਹੋ ਜਿਹੀ ਗੁੱਥੀ ਨਹੀਂ ਸੁਲਝੀ, ਪਰ ਇਹ ਜਿਹੜੀ ਗੁੱਥੀ ਹੈ, ਨੀਲੇ ਡਰਮ ਦੇ ਵਾਲੀ ਗੁੱਥੀ ਜਿਹੜੀ ਹੈ, ਇਹ ਜ਼ਰੂਰ ਪੁਲਿਸ ਨੇ ਸੁਲਝਾਈ ਹੈ ਤੇ 6 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਵਾ। ਜੁੜੇ Ludhiana Live ਦੇ ਨਾਲ ਸੰਜਨਾ ਯੂਮ ਰਿਪੋਰਟ। ਧੰਨਵਾਦ।